ਛੱਡ ਦਿਲਾ ਛੱਡ ਸਾਰੇ ਕੂੜ ਪਸਾਰੇ, ਚੱਲੀਏ ਗੁਰੂ ਦੇ ਦੁਆਰੇ। ਛੱਡ ਦਿਲਾ ਛੱਡ ਸਾਰੇ ਕੂੜ ਪਸਾਰੇ, ਚੱਲੀਏ ਗੁਰੂ ਦੇ ਦੁਆਰੇ। ਵਿਗੜੇ ਹੋਏ ਕੰਮ ਸਾਰੇ ਗੁਰੂ ਹੀ ਸਵਾਰੇ, ਚੱਲੀਏ ਗੁਰੂ ਦੇ ਦੁਆਰੇ। ਛੱਡ ਦਿਲ ਛੱਡ ਸਾਰੇ ਕੂੜ ਪਸਾਰੇ, ਚੱਲੀਏ ਗੁਰੂ ਦੇ ਦੁਆਰੇ। ਛੱਡ ਦਿਲ ਛੱਡ ਸਾਰੇ ਕੂੜ ਪਸਾਰੇ, ਚੱਲੀਏ ਗੁਰੂ ਦੇ ਦੁਆਰੇ। ਖੱਟਿਆ ਨ ਪਾਇਆ ਕੁਝ ਜੂਨ ਐਵੇਂ ਗਾਲਤੀ, ਰੱਖਦਾ ਖਬਰ ਪੂਰੀ ਗੁਰੂ ਤੇਰੇ ਹਾਲ ਦੀ। ਖੱਟਿਆ ਨ ਪਾਇਆ ਕੁਝ ਜੂਨ ਐਵੇਂ ਗਾਲਤੀ, ਰੱਖਦਾ ਖਬਰ ਪੂਰੀ ਗੁਰੂ ਤੇਰੇ ਹਾਲ ਦੀ। ਲਾਲਚ ਚ ਆ ਕੇ ਕੀਤੇ ਕਰਮ ਨੇ ਮਾੜੇ, ਚੱਲੀਏ ਗੁਰੂ ਦੇ ਦੁਆਰੇ। ਛੱਡ ਦਿਲ ਛੱਡ ਸਾਰੇ ਕੂੜ ਪਸਾਰੇ, ਚੱਲੀਏ ਗੁਰੂ ਦੇ ਦੁਆਰੇ। ਛੁਪਿਆ ਨ ਸਾਡਾ ਕੁਝ ਗੁਰੂ ਸਭ ਜਾਣਦਾ, ਔਖੀ ਹੋਵੇ ਸੌਖੀ ਹਰ ਘੜੀ ਨੂੰ ਪਛਾਣਦਾ। ਛੁਪਿਆ ਨ ਸਾਡਾ ਕੁਝ ਗੁਰੂ ਸਭ ਜਾਣਦਾ, ਔਖੀ ਹੋਵੇ ਸੌਖੀ ਹਰ ਘੜੀ ਨੂੰ ਪਛਾਣਦਾ। ਕਿਹੜੀ ਬਾਜੀ ਜਿੱਤੀ ਅਸੀਂ, ਕਿਹੜੀ ਬਾਜੀ ਹਾਰੇ, ਚੱਲੀਏ ਗੁਰੂ ਦੇ ਦੁਆਰੇ। ਛੱਡ ਦਿਲ ਛੱਡ ਸਾਰੇ ਕੂੜ ਪਸਾਰੇ, ਚੱਲੀਏ ਗੁਰੂ ਦੇ ਦੁਆਰੇ। ਛੱਡ ਦਿਲ ਛੱਡ ਸਾਰੇ ਕੂੜ ਪਸਾਰੇ, ਚੱਲੀਏ ਗੁਰੂ ਦੇ ਦੁਆਰੇ। ਰਹਿਮਤਾਂ ਦਾ ਸਾਗਰ ਹੈ ਉਹ, ਮਿਹਰ ਦਾ ਖਜ਼ਾਨਾ ਏ। ਭੁੱਲਾਂ ਬਖਸ਼ਾਵੇ ਉਸ ਤੋਂ ਸਾਰਾ ਹੀ ਜ਼ਮਾਨਾ ਏ। ਰਹਿਮਤਾਂ ਦਾ ਸਾਗਰ ਹੈ ਉਹ, ਮਿਹਰ ਦਾ ਖਜ਼ਾਨਾ ਏ। ਭੁੱਲਾਂ ਬਖਸ਼ਾਵੇ ਉਸ ਤੋਂ ਸਾਰਾ ਹੀ ਜ਼ਮਾਨਾ ਏ। ਕਲ ਯੁੱਗ ਵਿੱਚ ਉਸਦੇ ਰੰਗ ਨੇ ਨਿਆਰੇ, ਚੱਲੀਏ ਗੁਰੂ ਦੇ ਦੁਆਰੇ। ਛੱਡ ਦਿਲ ਛੱਡ ਸਾਰੇ ਕੂੜ ਪਸਾਰੇ, ਚੱਲੀਏ ਗੁਰੂ ਦੇ ਦੁਆਰੇ। ਵਿਗੜੇ ਹੋਏ ਕੰਮ ਸਾਰੇ ਗੁਰੂ ਹੀ ਸਵਾਰੇ, ਚੱਲੀਏ ਗੁਰੂ ਦੇ ਦੁਆਰੇ।
ਛੱਡ ਦਿਲ ਛੱਡ ਸਾਰੇ ਕੂੜ ਪਸਾਰੇ, ਚੱਲੀਏ ਗੁਰੂ ਦੇ ਦੁਆਰੇ। ਛੱਡ ਦਿਲ ਛੱਡ ਸਾਰੇ ਕੂੜ ਪਸਾਰੇ, ਚੱਲੀਏ ਗੁਰੂ ਦੇ ਦੁਆਰੇ ਹੋ।